ਇਰਾਨ ਤੇ ਇਜ਼ਰਾਇਲ ਵਿਚ جنگਲੇ ਮੱਥੇ ਨਜ਼ਰ ਪਾਵਨ ਸਰੂਪ ਲਿਆਉਣ ਦਾ ਪ੍ਰਬੰਧ ਕਰੇ ਕੇਂਦਰ ਸਰਕਾਰ ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਐਡਵੋਕੇਟ ਹਰਜਿੰਦਰ ਸਿੰਘ ਤਾਮੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਪ੍ਰੈਸ ਵਾਰਤਾ ਵਿੱਚ ਦਰਨ ਕਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨਾਂ ਦੇ ਵਿੱਚ ਅਜ ਰਾਇਲ ਤੇ ਅਰਾਨ ਦੀ ਜਿਹੜੀ جنگ ਆ ਉਹ ਬਹੁਤ ਤੇਜ਼ ਹੁੰਦੀ ਜਾ ਰਹੀ ਹੈ ਕਿਉਂਕਿ ਅਰਾਨ ਦੇ ਵਿੱਚ ਕਾਫੀ ਗੁਰਦੁਆਰਾ ਸਾਹਿਬਾਨ ਵੀ ਸ਼ਿਸ਼ੋਭਤ ਆ ਤੇ ਇਹ ਜਲਦੀ ਲੜਾਈ ਦੇ ਵਿੱਚ ਕੋਈ ਨਹੀਂ ਦੇਖਿਆ ਜਾਂਦਾ ਕਿੱਥੇ ਤਬਾਹੀ ਹੋ ਜਾਣੀ ਆ ਤੇ ਮੈਂ ਭਾਰਤ ਸਰਕਾਰ ਤੋਂ ਮੰਗ ਕਰਦਾ ਕਿ ਇਹ ਯੁੱਧ ਕਿੰਨਾ ਚਿਰ ਚੱਲਣਾ ਇਹਦਾ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਤੇ ਯੁੱਧਾ ਹੁਣ ਅੱਜ ਭਿਆਨਕ ਸਥਿਤੀ ਬਲ ਜਾ ਰਿਹਾ ਤੇ ਮੇਰੀ ਇਹਨਾਂ ਨੂੰ ਨਿਮਰਤਾ ਸਹਿਤ ਅਪੀਲ ਆ ਕਿ ਜਿੰਨੇ ਵੀ ਗੁਰਦੁਆਰਾ ਸਹਿਬਾਨਾਂ ਦੇ ਵਿੱਚ ਧੰਨ ਧੰਨ ਸਾਹਿਬ ਸਤਿਗੁਰੂ ਛੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਸਰੂਪ ਸੇਹੋਬਤਿਆ ਉਹਨਾਂ ਨੂੰ ਇੰਤਜ਼ਾਮ ਕਰਕੇ ਸੁਰੱਖਿਅਤਾਂਾਂ ਤੇ ਪਹੁੰਚਾਇਆ ਜਾਵੇ ਤੇ ਮੈਂ ਉੱਥੋਂ ਦੇ ਸਿੱਖ ਭਾਈਚਾਰੇ ਨੂੰ ਵੀ ਬੇਨਤੀ ਕਰਦਣ ਚਾਹਉਨਾ ਕਿ ਜਿੱਥੇ-ਜਿੱਥੇ ਵੀ ਗੁਰਦੁਆਰਾ ਸਹਿਬਾਨਾਂ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਸਰੂਪ ਵਿੱਚ ਸ਼ਸ਼ੋਭਤ ਹੈ ਉਹ ਸੁਰੱਖਿਅਤਾਂਾਂ ਦੇ ਉੱਤੇ ਅੰਬੈਸਡਰ ਦੇ ਨਾਲ ਗੱਲ ਕਰਕੇ ਉਹਨਾਂ ਨੂੰ ਸੁਰੱਖਿਅਤਾਂਾਂ ਤੇ ਪਹੁੰਚਾਇਆ ਜਾਵੇ ਤਾਂ ਕਿ ਇਸ ਜੁੱਧ ਦੇ ਵਿੱਚ ਉਹ ਸਤਗੁਰਾਂ ਦੇ ਪਵਿੱਤਰ ਸਰੂਪ ਜਿਹੜੇ ਆ ਉਹਨਾਂ ਦੀ ਸੁਰੱਖਿਆ ਹੋ ਸਕੇ ਤੋਂ ਜਿੱਥੇ ਮੈਂ ਉਥੋਂ ਦੇ ਵਸਿੰਦੇ ਸਿੱਖ ਭਾਈਚਾਰੇ ਨੂੰ ਸਾਰੇ ਨੂੰ ਬੇਨਤੀ ਕਰਦਾ ਉਥੇ ਭਾਰਤ ਸਰਕਾਰ ਤੋਂ ਵੀ ਮੰਗ ਕਰਦਾ ਕਿ ਤੁਸੀਂ ਆਪਣੇ ਅੰਬੈਸਡਰ ਰਾਹੀਂ ਸਤਗੁਰ ਧੰਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਜਿਹੜੇ ਵੀ ਸਰੂਪ ਉੱਤੇ ਸ਼ੋਭਤ ਆ ਉਹ ਸਾਰੇ ਸੁਰੱਖਿਅਤ ਆਹਾਂ ਤੇ ਸੁਸ਼ੋਭਤ ਕੀਤੇ ਜਾਣ ਕਿਉਂਕਿ ਜੰਗਿਆ ਇਹ ਦੇਖਦਾ ਨਹੀਂ ਜੰਗ ਨੇ ਨਾਇਨੇ ਮੰਦਰ ਦੇਖਣਾ ਨਾ ਮਸਜਿਦ ਦੇਖਣੀ ਤਾਂ ਨਾ ਗੁਰਦੁਆਰਾ ਦੇਖਣਾ ਸੋ ਨਿਮਰਤਾ ਸਹਿਤ ਇਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਵਿਵਸਥਾ ਕਰਕੇ ਥਾਂੋਂ ਥਾਂ ਹੀ ਸਤਗੁਰੂ ਜੀ ਦੇ ਸਰੂਪ ਸਰਖਾ ਥਾਂ ਤੇ ਪਹੁੰਚਾਇਆ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ